ਹਾਂਜੀ ਕਈ ਵਾਰ ਕਈ ਕੀ ਲੱਖ ਰੁਪਇਆ ਕਈ ਕੀ ਕਰੋੜ ਰੁਪਇਆ ਆਪਾਂ ਕੋਠੀਆਂ ਤੇ ਬੰਗਲਿਆਂ ਤੇ ਘਰਾਂ ਉਤੇ ਲਾ ਦਿੰਨੇ ਆ ਪਰ ਇਸ ਗੱਲ ਦੀ ਫਿਕਰ ਜਿਉਂ ਦੀ ਤਿਉਂ ਪਈ ਰਹਿੰਦੀ ਆ ਵੀ ਹੁਣ ਵਧੀਆ ਮੈਚਿੰਗ ਕਰਕੇ ਫੜਦੇ ਲਾਉਣ ਵਾਲਾ ਮਿਲੂ ਪਤਾਨੀ ਨਾ ਪਰ ਹਾਂ ਹੁਣ ਇਸ ਗੱਲ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਸਾਡੇ ਵੀਰ ਮਿਲ ਗਏ ਨੇ ਬਹੁਤ ਸੋਹਣੇ ਬੰਪਰ ਆਫਰ ਲੈ ਕੇ ਆਏ ਨੇ ਫੜਦਿਆਂ ਦੇ ਬਾਬਤ ਬਹੁਤ ਸੋਹਣੇ ਮੈਚਿੰਗ ਕਰ ਕਰਕੇ ਪੜਦੇ ਲਾਉਂਦੇ ਨੇ ਸਾਡੇ ਵੀਰ ਆ ਵੇਖ ਸਕਦੇ ਹੋ ਤੁਸੀਂ ਬਹੁਤ ਸੋਹਣਾ ਕੰਮ ਹੈ ਵੀਰਾਂ ਦਾ ਸੋ ਜੇ ਕਿਸੇ ਨੇ ਵੀ ਪੜਦੇ ਆਦਕ ਲਵਾਉਣੇ ਹੋਣ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ ਨੰਬਰ ਸਕਰੀਨ ਉੱਤੇ ਦਿੱਤੇ ਹੋਏ ਨੇ ਜਰੂਰ ਇਹਨਾਂ ਦੇ ਨਾਲ ਕਨੈਕਟ ਕਰਨ ਦੀ ਕਿਰਪਾਲਤਾ ਕਰੋ ਜੀ ਆ ਵੇਖੋ ਬਹੁਤ ਸੋਹਣੀ ਮੈਚਿੰਗ ਕੀਤੀ ਹੋਈ ਹੈ ਬਹੁਤ ਘੱਟ ਰੇਟਾਂ ਤੇ ਬੜੇ ਬਾਜਬ ਰੇਟਾਂ ਉੱਤੇ ਇਹ ਪਰਦੇ ਲਾਉਂਦੇ ਨੇ ਸਿਰੇ ਨਹੀਂ ਜਾਂਦੇ ਰੇਟਾ ਰੂਟਾ ਬਾਬਤ ਵੀ ਹੋਰ ਵੀ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਕੰਮ ਕਰਦੇ ਆ ਦੂਰ ਦੁਰਾਡੇ ਜਾ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਬੜੀ ਸੋਹਣੀ ਕੁਆਲਿਟੀ ਦਾ ਇਹ ਕੰਮ ਕਰਦੇ ਆ ਤੁਸੀਂ ਵੀ ਆ ਨੰਬਰ ਦਿੱਤੇ ਹੋਏ ਨੇ ਇਹਨਾਂ ਨਾਲ ਕਨੈਕਟ ਕਰ ਸਕਦੇ ਹੋ